ਸਤਿ ਸ਼੍ਰੀ ਅਕਾਲ ਜੀ ਅਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮੁਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਸੁਖਬੀਰ ਸਿੰਘ ਬਾਦਲ ਦੀ ਜੇਲ੍ਹ ਜਾਣ ਦੀ ਕਿਉਂਕਿ ਸੁਖਬੀਰ ਸਿੰਘ ਬਾਦਲ ਬੁਰਾ ਫਸ ਗਏ ਹਨ ਉਹਨਾਂ ਦੇ ਉੱਤੇ ਲੱਗੇ ਆ ਵੱਡੇ ਇਲਜ਼ਾਮ ਇਹ ਇਲਜ਼ਾਮ ਕਿਸ ਨੇ ਲਾਏ ਹਨ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕੱਲ੍ਹ ਵਾਲੀ ਖਬਰ ਦੇ ਉੱਤੇ ਮੋਹਰ ਤੇ ਮੋਹਰ ਲੱਗਦੀ ਜਾ ਰਹੀ ਹੈ ਪੰਜਾਬ ਦੇ ਅੰਦਰ ਪਹਿਲਾ ਖਬਰ ਆਉਂਦੀ ਆ ਦੇਰ ਰਾਤ ਦੇ ਵਿੱਚ ਜੋ ਤੁਸੀਂ ਵੇਖਿਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰਾ ਰੌਲਾ ਪੈ ਚੁੱਕਿਆ ਯਾਨੀ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਦੇ aarop lagde ne ਉਸ ਤੋਂ ਬਾਅਦ ਮਾਨ ਸਰਕਾਰ ਦਾ ਇੱਕ ਬਿਆਨ ਆਉਂਦਾ ਫਿਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਦਾ ਸਭ ਤੋਂ ਵੱਡਾ ਮਾਮਲਾ ਜ ਤੁਹਾਡੇ ਸਾਹਮਣੇ ਪਹਰਾਂਗੇ ਔਰ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਐਕਸ਼ਨ ਕਿਵੇਂ ਹੁੰਦਾ ਇਹੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਔਰ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਨੇਤਾ ਨੇ ਇਸ ਖਬਰ ਨੂੰ ਜ਼ਰੂਰ ਦੇਖਣ ਕਿਉਂਕਿ ਤੁਹਾਡੇ ਨੇਤਾ ਦੀ ਜਿਹੜੀ ਪੋਲ ਖੁੱਲੀ ਹੈ ਨਾ ਉਹ ਕੋਈ ਮਾੜੀ-ਮੋਟੀ ਨਹੀਂ ਹੈ ਉਹ ਬਹੁਤ ਵੱਡੀ ਪੋਲ ਅੱਜ ਪਹਿਲੀ ਵਾਰ ਸੁਖਵੀਰ ਸਿੰਘ ਬਾਦਲ ਦੀ ਔਰ ਸੁਖਵੀਰ ਸਿੰਘ ਬਾਦਲ ਤੇ ਬਹੁਤ ਵੱਡਾ ਪੰਜਾਬ ਦੀ ਸਰਕਾਰ ਦਾ ਐਕਸ਼ਨ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਰੈਕੀ ਕਿਵੇਂ ਕਰਵਾਉਂਦੇ ਨੇ ਔਰ ਕੀ ਤੋਂ ਕਰਵਾਉਂਦੇ ਨੇ ਮੁੱਖ ਮੰਤਰੀ ਦੀ ਔਰ ਕਿੰਨੇ ਪੈਸਿਆਂ ਦਾ ਆਫਰ ਕਰਦੇ ਨੇ ਯਾਨੀ ਖਾਲੀ ਚੈੱਕ ਦਾ ਆਫਰ ਅਸੀਂ ਖਾਲੀ ਚੈੱਕ ਦਿੰਨੇ ਆ ਪਰ ਆਪਣੀ ਮਰਜ਼ੀ ਦੇ ਨਾਲ ਲਈ ਯਾਨੀ ਵੱਡੇ ਪੱਦਰ ਦੇ ਉੱਤੇ ਮਾਣਾ ਮੂਹੇ ਪੈਸਾ ਦੇ ਕੇ ਵੀ ਸੁਖਵੀਰ ਸਿੰਘ ਬਾਦਲ ਗੈਸਟਰਾਂ ਵਰਗੇ ਕੰਮ ਕਿਵੇਂ ਕਰਦੇ ਸੀ ਅੱਜ ਪੂਰੀ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਮਾਮਲਾ ਕੀ ਸੀ ਕਿਉਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਹੀ ਪੂਰਾ ਪਰਿਵਾਰ ਦੇ ਚੁੱਕਿਆ ਦਰਾਂ ਸਾਲ ਦੇ ਵਿੱਚ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਅੱਜ ਕੱਲ ਸੁਖਬੀਰ ਸਿੰਘ ਬਾਦਲ ਨੇ ਜਮਨੀ ਚੋਣ ਨੂੰ ਲੈ ਕੇ ਜਿਹੜੀ ਹਾਰ ਹੋਈ ਹੈ ਨਾ ਉਸ ਤੋਂ ਬਾਅਦ ਉਹਨਾਂ ਨੇ ਰੁਤਮ ਹੀ ਏਸਾ ਬਣਾ ਲਿਆ ਕਿ ਐਸ ਕਦਰ ਤਾਂ ਭਾਈ ਸਾਡੀ ਸਰਕਾਰ ਨਹੀਂ ਆਉਂਦੀ ਪਰ ਪੰਜਾਬ ਦੇ ਮੁੱਖ ਮੰਤਰੀ ਦੀ ਰੈਕੀ ਜਾਂ ਪੰਜਾਬ ਦੀ ਸਰਕਾਰ ਦੇ ਉੱਤੇ ਦੋਸ਼ ਲਾਉਣੇ ਔਰ ਝੂਠੇ ਲਾਉਣੇ ਇਹ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ ਬੰਦੇ ਨੂੰ ਵੀ ਐਸੇ ਨੂੰ ਆਫਰ ਦਿੰਦੇ ਨੇ ਜਿਹੜਾ ਕਿ মিডিਆ ਸਲਾਹਕਾਰ ਆ ਮੁੱਖ ਮੰਤਰੀ ਦਾ ਔਰ ਇਹ ਖਾਦੋਂ ਦਾ ਮਾਮਲਾ ਹੈ ਇਹ ਪੂਰੀ ਖਬਰ ਸੁਣ ਲਓ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਦਾ ਸੁਖਵੀਰ ਸਿੰਘ ਬਾਦਲ ਤੇ ਐਕਸ਼ਨ ਔਰ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ ਸੁਣੋ ਕਦੇ ਮਿਲਿਓ ਵੈਸੀ ਸੁਖਵੀਰ ਸਿੰਘ ਬਾਦਲ ਨਾਲ ਮੁਲਾਕਾਤ ਕਦੇ ਹੋਈ ਤੁਹਾਡੀ ਕਦੇ ਨਹੀਂ ਜਦੋਂ ਮੈਂ ਕੈਪਟਨ ਅਮਰਿੰਦਰ ਨਾਲ ਸੀ ਮੈਂ ਉਹਦੋਂ ਉਹਨਾਂ ਦੇ ਮੀਡੀਆ ਸਲਾਹਕਾਰ ਦੇ ਚਾਰ ਮੁਲਾਕਾਤਾਂ ਹੋਏ ਦੇ ਨਾਲ ਉਹ ਕਹਿੰਦਾ ਸੀ ਤੂੰ ਜਸੂਸੀ ਕਰ ਕੈਪਟਨ ਜੀ ਹਾਂ ਬਟ ਦਾ ਰੋਲਾ ਤਾਂ ਇਹ ਸੀ ਮੈਂ ਕਿਹਾ ਜੀ ਦੇਖੋ ਉਤਰਾਂ ਮੈਂ ਸਰਕਾਰੀ ਨੂੰ ਸੁਖਵੀਰ ਨੂੰ ਕਿਹਾ 5 ਵਜੇ ਤੋਂ ਬਾਅਦ ਤੁਸੀਂ ਮੇਰੇ ਤੋਂ ਜੋ ਕੰਮ ਲਓਗੇ ਮੈਂ ਕਰ ਲਈਂ ਆ ਜਾਦਾ ਮੈਂ ਗੁਲਾਮ ਨਹੀਂ ਹਾਂ ਇਹ ਸੁਖਵੀਰ ਬਾਦਲ ਕੈਪਟਨ ਮਰਿੰਦਰ ਸਿੰਘ ਹੀ ਛੋਟੇ ਤੋਂ ਕਿਉਂ ਜਸੂਸੀ ਚਾਹਦੇ ਸੀਗੇ ਪਤਾ ਲੱਗਦਾ ਰਹੇ ਕੀ ਹੋ ਰਿਹਾ ਮੈਂ ਥਾ ਵਾਂਟਾ ਕਹਿੰਦਾ ਆਇਆ ਕਰ ਤੇਰੀ ਕੋਲ ਤਨਖਾਹ ਕਿੰਨੀ ਬਣਦੀ ਆ 90 ਸਾਲ ਦੀ ਉਮਰ ਤੱਕ ਪੈਨਸ਼ਨ ਕਿੰਨੀ ਬਣਦੀ ਆ ਖਾਲੀ ਚੈੱਕ ਕਰ ਸਵੀਰ ਬਾਦਲ ਨੇ ਕੀ ਕਹਿ ਰਿਹਾ ਹੈ ਕਹਿੰਦਾ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਆ ਰਹੇ ਹਾਂ ਸੜਕੇ ਤੇ ਫੋ ਡਾਇਨਾਸੌਰ ਵਾਲੀ ਫੋਟੋ ਦੇਖ ਲਈ ਹੋਣੀ ਤੁਸੀਂ ਹੁਣ ਰੋਲ ਕੀਤਾ ਜਾ ਰਿਹਾ ਸਵੀਰ ਬਾਦਲ ਆ ਰਹੇ ਆ ਕਿ ਡਾਇਨਾਸੌਰ ਦੇ ਸੰਗੜ ਪਾਇਆ ਖਿੱਚ ਕੇ ਕਹਿੰਦੇ ਅਕਾਲੀ ਵੀ ਆ ਰਹੇ ਡਾਇਨਾਸੌਰ ਵੀ ਆ ਰਹੇ ਇਹਦਾ ਮਤਲਬ ਕੀ ਆ ਇਹ ਇਤਿਹਾਸ ਨੂੰ ਉੱਠਾ ਗੇੜਾ ਦੇਣਾ ਚਾਹੁੰਦੇ ਆ ਇੱਕ ਕੁਦਰਤ ਦੇ ਸੂਲ ਨੇ ਨਿਯਮ ਨੇ ਡਾਇਨਾਸੌਰ ਆ ਜਾਣ ਇਸ ਜ਼ੋਨ ਦੇ ਵਿੱਚੋਂ ਇੱਕ ਵੀ ਇਹਦੀ ਗੱਲ ਵੀ ਸਾਹਮਣੇ ਆਈ ਜਿਹਦਾ ਪੰਜਾਬ ਦੇ ਭਲੇ ਨਾਲ ਪੰਛੀ ਦੇ ਭਲੇ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਉਮਰ ਕੇ ਆਪੇ ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਸੁਖਵੀਰ ਸਿੰਘ ਬਾਦਲ ਮਾਲਵਿੰਦਰ ਸਿੰਘ ਮਾਲੀ ਤੇ ਰੇਕੀ ਕਰਵਾ ਰਹੀ ਸੀ ਯਾਨੀ ਮਾਲਵਿੰਦਰ ਮਾਲੀ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਦਾ ਮੀਡੀਆ ਸਲਾਹਕਾਰ ਸੀ ਉਹਨੂੰ ਕਹਿੰਦਾ ਖਾਲੀ ਚੱਕ ਚੱਕ ਤੇ ਜਿੰਨੇ ਪੈਸੇ 90 ਸਾਲ ਦੀ ਉਮਰ ਤੱਕ ਤੇਰੀ ਪੈਨਸ਼ਨ ਆਉਣੀ ਆ ਉਹ ਅਸੀਂ ਦਿਵਾਵਾਂਗੇ ਯਾਨੀ ਗੱਜਰੂਪ ਦੇ ਵਿੱਚ ਕਈਏ ਤਾਂ ਗੈਂਗਸਟਰਾਂ ਵਾਲਾ ਚੋਲਾ ਪਾ ਕੇ ਸੁਖਵੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਪੰਜਾਬ ਪ੍ਰਤੀ ਉੱਪਰ ਕੇ ਨਜ਼ਰ ਆ ਗਏ ਨੇ ਯਾਨੀ ਹੁਣ ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਪੂਰੀ ਕਹਾਣੀ ਆ ਗਈ ਔਰ ਦੂਜੇ ਪਾਸੇ ਜੀ ਕਹਿੰਦੇ ਹੁਣ ਪੰਜਾਬ ਦੀ ਸਰਕਾਰ ਤੇ ਲਗਾਤਾਰ ਜਦੋਂ ਦੀ ਜਿਮਨੀ ਚੋਣ ਹਾਰੀ ਆ ਉਦੋਂ ਨਾਲ ਹੀ ਉਹ આરોਪ ਲਾ ਰਹੀ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ अरोड़ा ਨੇ ਕੱਲ ਖੁੱਲੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ ਕਹਿੰਦਾ ਜੀ ਅਸੀਂ ਸੁਖਵੀਰ ਸਿੰਘ ਬਾਦਲ ਤੇ ਐਕਸ਼ਨ ਕਰਨ ਜਾ ਰਹੇ ਭਾਵੇਂ ਸੁਖਵੀਰ ਬਾਦਲ ਭਾਵੇਂ ਉਹਨਾਂ ਦੀ ਹਰਸਿਮਰਤ ਕੌਰ ਬਾਦਲ ਹੈ ਚਾਹੇ ਜੋ ਮਰਜੀ ਲੀਡਰ ਵੱਡੇ ਤੋਂ ਵੱਡਾ ਚਾਹੇ ਇਹਨਾਂ ਤੋਂ ਕੋਈ ਹੋਰ ਵੀ ਹੈ ਕਿਸੇ ਹੋਰ ਧਰ ਦੇ ਅੰਦਰ ਯਾਨੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦਾ ਵੀ ਦੇਖੋ ਸੁਫੜਾ ਸਾਫ ਹੋਇਆ ਔਰ ਭਾਜਪਾ ਦੀ ਵੀ ਜਵਾਨ ਤਜਬਤ ਹੋਈ ਆ ਉਹਨਾਂ ਚੋਂ ਤਾਂ ਨਹੀਂ ਕੋਈ ਬੋਲਿਆ ਪਰ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਨਾ ਇਹਨਾਂ ਨੇ ਭਾਈ ਕਹਿੰਦੇ ਗੈਂਗਸਟਰਾਂ ਦੇ ਨਾਲ ਹੱਥ ਮਿਲਾ ਲਿਆ ਪਹਿਲਾਂ ਤੋਂ ਹੀ ਐ ਵੈਸੇ ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਉੱਪਰ ਕੇ ਆ ਗਿਆ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਕੀ ਹੈ ਪੰਜਾਬ ਦੇ ਲੋਕ ਮੰਗ ਕੀ ਕਰ ਰਹੇ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਨਾਭਾ ਦੀ ਜੇਲ੍ਹ ਦੇ ਵਿੱਚ ਧੱਕਿਆ ਹੁਣ ਵਾਰੀ ਵਿਕਰਮ ਮਜੀਠੀਏ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਦੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਵੱਡੀ ਜੰਗ ਦਾ ਮਾਹੌਲ ਛੜ ਗਿਆ ਇੱਕ ਪਾਸੇ ਤਾਂ ਕਹਿੰਦੇ ਮੁੱਖ ਮੰਤਰੀ ਨੂੰ ਭਵਨ ਸਿੰਘ ਮਾਨ ਨੂੰ ਕਹਿੰਦੇ ਨਹੀਂ ਤਾਂ ਸੁਖਵੀਰ ਸਿੰਘ ਬਾਦਲ ਨੂੰ ਅੰਦਰ ਧੱਕੋ ਨਹੀਂ ਪੰਜਾਬ ਦੀ ਸਰਕਾਰ ਦਾ ਪਲਟਾ 2027 ਦੇ ਵਿੱਚ ਤੈ ਹੈ ਤਾਂ ਫਿਰ ਤੁਸੀਂ ਸਵਾਲ ਇਹ ਵੀ ਹੈ ਕਿ ਸਰਕਾਰ ਆਊਗੀ ਕਿ ਨਹੀਂ ਬਹੁਤ سارے ਨਵੇਂ ਨੌਜਵਾਨ ਜਿਹੜੇ ਕਿ ਕਹਿੰਦੇ ਸੀ ਪੰਜਾਬ ਪੱਖੀ ਆ ਪੰਜਾਬ ਦਰਦੀ ਆ ਉਹਨਾਂ ਨੂੰ ਵੀ ਲੈ ਸਕਦੇ ਆ ਪੰਜਾਬ ਦੇ ਲੋਕ ਪਰ ਇੱਥੇ ਪੰਜਾਬ ਦੇ ਲੋਕ ਚਾਹੁੰਦੇ ਆ ਕੁਝ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਰਹਿਣ ਕਿਉਂਕਿ ਇਹਨਾਂ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਪੰਜਾਬ ਦੀ ਸੂਬੇ ਦੀ ਸਰਕਾਰ ਨੇ ਨਹੀਂ ਕੀਤਾ ਹਾਲਾਂਕਿ ਗੋਟਕਾ ਚੱਕ ਕੇ ਸੌਂਆਂ ਖਾ ਕੇ ਅਕਾਲੀਆਂ ਦੀ ਤਰ੍ਹਾਂ ਕਾਂਗਰਸੀਆਂ ਦੀ ਤਰ੍ਹਾਂ ਕਿ ਭਾਈ ਪੰਜਾਬ ਦੇ ਵਿੱਚੋਂ ਅਸੀਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦੇਾਂਗੇ ਅਸੀਂ ਪੰਜਾਬ ਦੀ ਨੌਜਵਾਨੀ ਬਚਾ ਦੇਾਂਗੇ ਇਹ ਸਾਰੀਆਂ ਝੂਠੀਆਂ ਗੱਲਾਂ ਤੁਹਾਡੇ ਅਕਸਰ ਸਾਹਮਣੇ ਕਹੀਆਂ ਗਈਆਂ ਪਰ ਕਿਸੇ ਵੀ ਸਰਕਾਰ ਨੇ ਪੰਜਾਬ ਪੱਖੀ ਕੰਮ ਜਾਂ ਨੌਜਵਾਨੀ ਬਚਾਉਣ ਦੇ ਕੋਈ ਕੰਮ ਨਹੀਂ ਕੀਤੇ ਹਾਲਾਂਕਿ ਨਸ਼ਿਆਂ ਤੇ ਰੋਕ ਲਾਉਣ ਦੇ ਬਦਲੇ ਉਹਨਾਂ ਨੇ ਨਸ਼ਿਆਂ ਦੀ ਬਹਾਰ ਲਿਆ ਕੇ ਰੱਖ ਦਿੱਤੀ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਿਆ ਕਾ ਉਸੇ ਦਲਦਲ ਦੇ ਵਿੱਚੋਂ ਅੱਜ ਪੰਜਾਬ ਸਰਕਾਰ ਇਹਨਾਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਦੂਜੇ ਪਾਸੇ ਜੀ ਸੁਖਵੀਰ ਸਿੰਘ ਬਾਦਲ ਦੀ ਪੋਲ ਤੇ ਪੋਲ ਖੁੱਲਦੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੁਖਵੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਹੁੰਦਾ ਜਾ ਰਿਹਾ ਕਿਉਂਕਿ ਸੁਖਵੀਰ ਸਿੰਘ ਬਾਦਲ ਨੇ ਰਣਨੀਤੀ ਕੀ ਬਣਾਈ ਹੈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨਾ ਪੰਜਾਬ ਦੇ ਮੁੱਖ ਮੰਤਰੀ ਨੂੰ ਥੱਲੇ ਸਿੱਟਣ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੀ ਸਰਕਾਰ ਤੇ ਰੋਪ ਲਾਉਣ ਦਾ ਤੁਗੋਂ ਝੂਠੀਆਂ ਗੱਲਾਂ ਝੂਠੀਆਂ ਖਬਰਾਂ ਚਲਵਾਉਣੀਆਂ ਇਹ ਅੱਜ ਕੱਲ ਸਖਬੀਰ ਸਿੰਘ ਬਾਦਲ ਪੱਤਰਕਾਰਾਂ ਤੋਂ ਵੀ ਕਰਵਾ ਰਹੇ ਨੇ ਔਰ ਦੂਜੇ ਪਾਸੇ ਗੈਂਗਸਟਰਾਂ ਵਾਲੇ ਰੂਪ ਦੇ ਵਿੱਚ ਖੁਦ ਆ ਗਏ ਨੇ ਔਰ ਜਿਹੜੀ ਫੋਟੋ ਦਾ ਜ਼ਿਕਰ ਹੋ ਰਿਹਾ ਸੀ ਕਹਿੰਦੇ ਜੀ ਡਾਇਨਾਸੌਰ ਦੇ ਨਾਲ ਸੰਗਲ ਪਾ ਕੇ ਸੁਖਵੀਰ ਬਾਦਲ ਦੀ ਇੱਕ ਫੋਟੋ ਵਾਇਰਲ ਹੋਈ ਹੈ ਉਹਦਾ ਮਤਲਬ ਕੀ ਹੈ ਕਿ ਅਸੀਂ ਡਾਇਨਾਸੌਰ ਲੈ ਕੇ ਆਵਾਂ ਜੀ ਪਰ ਡਾਇਨਾਸੌਰ ਇੱਕ ਕੁਦਰਤ ਦਾ ਮਾਹੌਲ ਸੀ ਉਹ ਕਰੋੜਾਂ ਸਾਲ ਪਹਿਲਾਂ ਸੀਗੇ ਰਹੇ ਵੀ ਨਹੀਂ ਔਰ ਹੁਣ ਫੇਰ ਤੋਂ ਕਹਿੰਦਾ ਜੀ ਡਾਇਨਾਸੌਰ ਆ ਜਾਣੀ ਹੈ ਯਾਨੀ ਬਖਰਾ ਗਿਆ ਕਾਲੀਦਾਨ ਇਹਨਾਂ ਨੇ ਆਪਤਾ ਹੋਣਾ ਨਹੀਂ ਡਾਇਨਾਸੌਰਾਂ ਦੇ ਨਾਲ ਫੋਟੋਆਂ ਖਿੱਚ ਕੇ ਬਣਾਉਂਦੇ ਨੇ ਔਰ ਵਾਇਰਲ ਕਰਵਾ ਦਿੰਦੇ ਨੇ ਮੁੱਖ ਮੰਤਰੀ ਦੇ ਸਾਹਮਣੇ ਆਪਣੀ ਹਵਾ ਬਣਾਉਣ ਦੀ ਕੋਸ਼ਿਸ਼ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਦਰਸਲ ਦੇ ਵਿੱਚ ਫੋਕੀਆਂ ਫੜਾ ਨੇ ਜਿਨ੍ਹਾਂ ਦੇ ਵਿੱਚ ਸਾਡਾ ਪੰਜਾਬ ਫੇਰ ਤੋਂ ਨਹੀਂ ਆਉਂਦਾ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾੜੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੁਖਬੀਰ ਸਿੰਘ ਬਾਦਲ ਗੈਂਗਸਟਰ ਨੂੰ ਪ੍ਰਮੋਟ ਕਰਦੇ ਸੀ ਜਦੋਂ ਉਹਨਾਂ ਦਾ ਦੌਰੇ ਹਕੂਮਤ ਸੀ ਔਰ ਅੱਜ ਵੀ ਉਹ ਗੈਂਗਸਟਰਾਂ ਨੂੰ ਹੀ ਪ੍ਰਮੋਟ ਕਰਾਂਦੇ ਆਏ ਆ ਵੀਡੀਓ ਦੇ ਵਿੱਚ ਤੁਸੀਂ ਸੁਣ ਲਿਆ ਕਿ ਕਿਸ ਤਰ੍ਹਾਂ ਮਾਲੀ ਹੈ ਜਿਹੜਾ ਕਿ ਅ ਦਸੰਦਿਆ ਆਇਆ ਕਿ ਮੇਰੇ ਕੋ ਰੈਕੀ ਕਰਵਾਈ ਜਾਂਦੀ ਸੀਗੀ ਔਰ ਮੇਰੇ ਅੱਗੇ ਖਾਲੀ ਚੱਕ ਸੁੱਟੇ ਜਾਂਦੇ ਸੀਗੇ ਕਿ ਤੇਰੀ 90 ਸਾਲ ਦੀ ਪੈਨਸ਼ਨ ਤੇ ਜਿਹੜੀ ਤੇਰੀ ਤਨਖਾਹ ਹੈ ਉਸ ਦੇ ਹਿਸਾਬ ਨਾਲ ਤੂੰ ਆਪਣੀ ਜਿਹੜੀ ਹੈ ਰਕਮ ਭਰ ਲੈ ਇਸ ਤਰ੍ਹਾਂ ਦੀਆਂ ਆਫਰਾਂ ਕੀਤੀਆਂ ਜਾਂਦੀਆਂ ਸੀਗੀਆਂ ਫਿਰ ਇਲੈਕਸ਼ਨ ਦੇ ਵਿੱਚ ਵੀ ਜਿਹੜੀ ਹੈ ਉਹ ਗੁੰਡਾਗਰਦੀ ਕੀਤੀ ਗਈ ਜਿਹੜੇ ਆ ਧਮਕਾ ਡਰਾ ਕੇ ਵੋਟ ਲਏ ਗਏ ਨੇ ਇਸ ਇਲੈਕਸ਼ਨ ਦੇ ਵਿੱਚ ਤਰਨਤਾਰ ਦੇ ਜਿਹੜੇ ਇਲੈਕਸ਼ਨ ਹੋਏ ਹੈ ਔਰ ਆਮ ਆਦਮੀ ਪਾਰਟੀ ਜਿਹਨੂੰ ਕਿ ਲੋਕ ਇਸ ਟਾਈਮ ਪਸੰਦ ਕਰ ਰਹੇ ਹੈਗੀ ਹੈ ਔਰ ਇਹ ਚਾਹੁੰਦੇ ਹੈ ਇੱਕ 2027 ਦੀ ਚੋਣਾਂ ਦੇ ਵਿੱਚ ਵੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤੇ ਉਦੇ ਵਾਸਤੇ ਜ਼ਰੂਰੀ ਹੈ ਕਿ ਉਹ ਹੁਣ ਇਹ ਵੱਡਾ ਆਪਰੇਸ਼ਨ ਕਰਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਸ ਤਰ੍ਹਾਂ ਵਿਕਰਮ ਸਿੰਘ ਵੀ ਜੀਟੀਆ ਦੇ ਖਿਲਾਫ ਹੋਇਆ ਹੈ ਕਿਉਂਕਿ ਉਹ ਗੈਂਗਸਟਰ ਨੂੰ ਪ੍ਰਮੋਟ ਪਹਿਲੇ ਵੀ ਕਰਦੇ ਸੀ ਔਰ ਅੱਜ ਵੀ ਗੈਂਗਸਟਰ ਨੂੰ ਪ੍ਰਮੋਟ ਕਰਨ ਦੇ ਹੀਗੀ ਹੈ ਅਗਰ ਸੀਐਮ ਭਗਵੰਤ ਮਾਨ ਨੇ ਇਹ ਕਦਮ ਨਾ ਚੁੱਕਿਆ ਤੇ ਫਿਰ 2027 ਦੀ ਚੋਣਾਂ ਦੇ ਵਿੱਚ ਤਖਤਾ ਜਿਹੜਾ ਵਾ ਉਹ ਪਲਟ ਸਕਦਾ ਹੈਗਾ ਵਾ ਬਾਜੀ ਕੋਈ ਹੋਰ ਲੈ ਕੇ ਜਾ ਸਕਦਾ ਹੈਗਾ ਵਾ ਕਿਉਂਕਿ ਆਵਾਮ ਜਿਹੜੇ ਐ ਇਹਨਾਂ ਦੇ ਬਹੁਤ ਜ਼ਿਆਦਾ ਸਤਾਏ ਹੋਏ ਐ ਆਵਾਮ ਬਹੁਤ ਜ਼ਿਆਦਾ ਤੰਗ ਹੋ ਗਈ ਹੈ ਇਹਨਾਂ ਤੋਂ ਸਿਰਫ ਸੀਐਮ ਭਗਵੰਤ ਮਾਨ ਬਾਦੂ ਸੀਐਮ ਨੇ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਆਪਰੇਸ਼ਨ ਕੀਤਾ ਐਕਸ਼ਨ ਕੀਤਾ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਪਾਇਆ ਤੇ ਹੁਣ ਲੋਕ ਵੱਡੇ ਪੱਤਰ ਤੇ ਇਹ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਵਿੱਚ ਪਾਇਆ ਜਾਵੇ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼